ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeo clinic Barnala ਤੋਂ। ਅੱਜ ਕੱਲ੍ਹ ਮਰੀਜ਼ਾਂ ਦੇ ਵਿੱਚ ਸੈੱਲ ਘਟਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਉਹਨਾਂ ਦੇ ਪਲੇਟਲੈਟ ਸੈੱਲ ਘਟ ਜਾਂਦੇ ਨੇ। ਜਦੋਂ ਪਰਿਵਾਰ ਦੇ ਵਿੱਚ ਕਿਸੇ ਇੱਕ ਮਰੀਜ਼ ਦੇ ਸੈੱਲ ਘਟ ਜਾਂਦੇ ਨੇ, ਤਾਂ ਬਾਕੀ ਮਰੀਜ਼ਾਂ ਨੂੰ ਵੀ ਇਹ ਹੁੰਦਾ ਵੀ ਸਾਨੂੰ ਕੋਈ ਅਜਿਹੀ ਪ੍ਰੀਵੈਂਟਿਵ ਦਵਾਈ ਦਿਓ ਤਾਂ ਕਿ ਸਾਡੇ ਸੈੱਲ ਨਾ ਘਟਣ। ਜੇਕਰ ਕਿਸੇ ਪ੍ਰੋਬਲਮ ਕਰਕੇ ਸੈੱਲ ਘਟਣ ਤਾਂ ਸਾਨੂੰ ਜਿਹੜੀ ਤਕਲੀਫ ਹੈ ਇੰਨੀ ਜ਼ਿਆਦਾ ਨਾ ਹੋਵੇ। ਤਾਂ ਇਹਦੇ ਲਈ ਹੋਮਿਓਪੈਥੀ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਇਫੈਕਟਿਵ ਦਵਾਈ ਹੈ, ਜਿਸ ਨੂੰ ਅਸੀਂ ਯੂਪੇਟੋਰੀਅਮ ਕਹਿੰਦੇ ਹਾਂ। ਯੂਪੇਟੋਰੀਅਮ ਜਿਹੜੀ ਮੈਡੀਸਨ ਆ, ਉਹਨੂੰ ਜੇ ਤੁਸੀਂ ਐਜ਼ ਅ ਪ੍ਰੀਵੈਂਟਿਵ ਮੈਡੀਸਨ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਬਿਮਾਰ ਹੋਣ ਤੋਂ ਪਹਿਲਾਂ ਹੀ, ਜਦੋਂ ਤੁਸੀਂ ਤੰਦਰੁਸਤ ਹੋ, ਉਦੋਂ ਦੋ ਸੌ ਪੋਟੈਂਸੀ ਦੇ ਵਿੱਚ ਲੈ ਸਕਦੇ ਹੋ, ਦੋ ਸੌ ਪੋਟੈਂਸੀ ਦੇ ਵਿੱਚ ਲੈ ਸਕਦੇ ਹੋ। ਦਵਾਈ ਲੈਣ ਦਾ ਤਰੀਕਾ ਬਹੁਤ ਹੀ ਆਸਾਨ ਹੈ। ਦਵਾਈ ਦੀਆਂ ਤੁਸੀਂ ਦੋ ਦੋ ਬੂੰਦਾਂ ਹਫ਼ਤੇ 'ਚ ਦੋ ਵਾਰ, ਜਿਵੇਂ ਐਤਵਾਰ ਬੁੱਧਵਾਰ, ਐਤਵਾਰ ਬੁੱਧਵਾਰ, ਐਵੇਂ ਲੈ ਸਕਦੇ ਹੋ। ਜੇਕਰ ਤੁਸੀਂ ਇਸ ਤਰੀਕੇ ਨਾਲ ਦਵਾਈ ਲੈਂਦੇ ਹੋ ਤਾਂ ਤੁਹਾਨੂੰ ਛੇਤੀ ਕਿਤੇ ਕੋਈ ਪ੍ਰੋਬਲਮ ਨਹੀਂ ਆਵੇਗੀ। ਜੇਕਰ ਫਿਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸੈੱਲਾਂ ਨਾਲ ਰਿਲੇਟਡ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਮੈਨੂੰ ਪਰਸਨਲੀ mohinderhomeo clinic Barnala ਵਿੱਚ ਮਿਲ ਸਕਦੇ ਹੋ। ਕੋਰੀਅਰ ਦੇ ਥਰੂ ਘਰੇ ਬੈਠੇ ਵੀ ਤੁਸੀਂ ਆਪਣੀ ਦਵਾਈ ਮੰਗਵਾ ਸਕਦੇ ਹੋ। ਧੰਨਵਾਦ।